ਹੈਲੋ, ਓ ਬਾਈ ਸ਼ੇਰ ਸੁਣੋ, ਸ਼ੇਰ ਉਹ ਆ ਸੁਣਾਈ।
ਇੱਥੇ ਹੀ ਖੜ ਜਾ, ਇੱਥੇ ਹੀ ਖੜ ਜਾ।
ਬਾਈ ਬਾਈ ਆ ਮੁੰਡੇ ਨੇ ਸੁਣਾਉਣਾ। ਇੱਕ ਮੈਂ ਇੱਕ ਇੱਕ ਗੱਲ ਹੋਰ ਦੱਸਾਂ, ਜਿੰਨੇ ਘੋੜੇ ਇਸ ਮੰਡੀ 'ਚ ਆਏ ਆ, ਮੇਰੇ ਵੱਲੋਂ ਮੈਂ ਕਹਿਣਾ ਸੌ ਲੱਗੇ ਸਾਰੇ ਹੀ ਬੜੇ ਚੰਗੇ ਆ, ਇੱਕ ਵਾਰ ਤਾੜੀਆਂ ਮਾਰੋ।
ਓ ਡਾਕਟਰ ਸਾਹਿਬ, ਓ ਡਾਕਟਰ ਸਾਹਿਬ,
ਆਹ ਮੁੰਡੇ ਨੇ ਸ਼ੇਰ ਸੁਣਾਉਣਾ, ਇਹਦੇ ਲਈ ਸੁਣ ਲਿਓ।
ਓ ਬਾਈ ਚੁੱਪ ਕਰ ਜਾਓ ਇੱਕ ਮਿੰਟ।
ਪਿੱਛੇ ਹੋ ਜਾ, ਪਿੱਛੇ ਹੋ ਜਾ,
ਵਿਰੋਧੀਆਂ ਨੇ ਬੜਾ ਪਾਇਆ ਰੌਲਾ, ਵਿਰੋਧੀਆਂ ਨੇ ਬੜਾ ਪਾਇਆ ਰੌਲਾ, ਪੰਜਾਬ ਸ਼ਿੰਗਾਰ ਗਿਆ ਹਾਰ ਆ। ਬਾਬੇ ਨਾਨਕ ਦੀ ਕਿਰਪਾ ਨਾਲ ਉਹਨੂੰ ਜਿੱਤੇ ਨਾਲੋਂ ਵੱਧ ਮਿਲਿਆ ਪਿਆਰ ਆ। ਬਾਬੇ ਨਾਨਕ ਦੀ ਕਿਰਪਾ ਨਾਲ ਉਹਨੂੰ ਜਿੱਤੇ ਨਾਲੋਂ ਵੱਧ ਮਿਲਿਆ ਪਿਆਰ ਆ। ਅੱਗੇ ਵੀ ਆਈ ਰਾਜੂ, ਰਾਜੂ ਭਾਗੀ ਬੰਦਰ ਵਾਲਾ, ਦੂਜਾ ਮਨਪ੍ਰੀਤ ਕੋਟ ਭਾਰੇ ਵਾਲਾ, ਤੀਜਾ ਜੱਸਾ ਦਾ ਨਾਮ ਭੁੱਲ ਗਿਆ ਬੱਗੀਆ। ਤੇ ਅੱਗੇ ਹੈਗਾ ਜੀ ਤੀਜਾ ਬਾਈ ਅੱਗੇ ਨੇ ਤੀਜਾ ਬਾਕਸਰ ਸਿਰੇ ਸਿਰੇ ਦਾ ਲਿਖਾਰੀ ਆ, ਇਹਨਾਂ ਦੀ ਬਾਬੇ ਨਾਲ ਪੱਕੀ ਯਾਰੀ ਆ।
ਧੰਨਵਾਦ। ਇਹ ਔਨ the support ਲਿਖਿਆ ਬਾਈ ਨੇ, ਤਾਂ ਕਰਕੇ ਹੋ ਗਈ ਥੱਲੇ ਉੱਤੇ। ਹਾਂ, ਕਿਹੜਾ ਮੁੰਡਾ? ਇੱਕ ਪਰਸ ਡਿੱਗਿਆ ਕਿਸੇ ਦਾ, ਨਿਸ਼ਾਨੀ ਦੇ ਕੇ ਸਾਤੋਂ ਕਮੇਟੀ ਤੋਂ ਲਿਜਾ ਸਕਦਾ। ਪਰਸ ਗਿਰਿਆ, ਕਮੇਟੀ ਤੋਂ ਲਿਜਾ ਸਕਦਾ ਨਿਸ਼ਾਨੀ ਦੇ ਕੇ। ਉਹ ਇੱਕ ਮਿੰਟ, ਪੈਰ ਨਾਲ ਪੈਰ ਨਾਲ। ਆਹ ਮੁੰਡਾ ਕਲਾਕਾਰ, ਕੀ ਨਾਮ ਆ ਇਹਦਾ? ਹਰਸ਼ਾ ਗੁੰਮਟੀ ਵਾਲਾ ਸਾਡਾ ਵੀਰ ਬਾਈ, ਤੂੰ ਤਾਂ ਸੋਹਣਾ ਹੀ ਬਹੁਤ ਹੈ ਐਕਟਰਾਂ ਵਰਗਾ। ਹਰਸ਼ਾ ਗੁੰਮਟੀ ਵਾਲਾ, ਹਰਸ਼ਾ ਗੁੰਮਟੀ ਵਾਲਾ, ਇਹ ਬਾਈ ਸਿੰਗਰ ਆ, ਇਹਦੇ ਲਈ ਇੱਕ ਤਾੜੀ ਮਾਰੋ ਜ਼ੋਰਦਾਰ। ਕਿਹੜਾ ਨਵਾਂ ਗਾਣਾ ਆਇਆ ਵੀਰ ਦਾ, ਸੁਣਾਓ।
ਛੜਿਆਂ ਤੇ ਆ ਬਾਬਾ ਜੀ, ਛੜਾ ਕਮਿਊਨਿਟੀ ਤੇ ਬਾਈ ਗਾਣਾ। ਬਾਬਾ ਜੀ ਗੌਰ ਕਰਿਓ।
ਆਇਆ।
ਹਨਾ
ਰਾਜੂ ਘੋੜੇ ਕੋਲੇ ਆਈ ਬਾਈ ਮਾੜਾ ਜਾ।
ਰਾਜੂ ਬਾਈ,
ਰਾਜੂ ਬਾਈ, ਬਾਈ ਘੋੜੇ ਕੋਲੇ ਆਈ ਮਾੜਾ ਜਾ।
ਕਹਿੰਦਾ ਆ ਛੜੇ ਰੋਜ਼ ਪੀਂਦੇ ਆ ਬਲੈਂਡਰ ਕੁੜੇ, ਰੱਖਦੇ ਆ ਨੇ ਸਪਲੈਂਡਰ ਕੁੜੇ।
ਬਾਈ ਹੁਣ ਕੋਈ ਵੀ ਬੰਦਾ ਨਾ ਇੱਕ ਵਾਰ ਬਾਈ।
ਆ ਛੜੇ ਰੋਜ਼ ਪੀਂਦੇ ਆ ਬਲੈਂਡਰ ਕੁੜੇ, ਰੱਖਦੇ ਆ ਸਪਲੈਂਡਰ ਕੁੜੇ।
ਬਾਈ ਘੋੜੇ ਦੀ ਖੁਰਲੀ ਨੂੰ ਹੱਥ ਨਾ ਪਾਓ।
ਛੜਿਆਂ ਦੇ ਵਿਹੜਿਆਂ 'ਚ ਲੱਗਦੀਆਂ ਰੌਣਕਾਂ ਤੇ ਵਿਆਹੇ ਬਰੇ ਹੋ ਗਏ ਬਰਬਾਦ ਸੋਹਣੀਏ ਛੜਿਆਂ ਦਾ।
ਬਾਈ ਪਿੱਛੇ ਹੋ ਜਾਓ ਸਾਰੇ ਭਰਾ ਬਣ ਕੇ, ਘੋੜੇ ਦੀ ਖੁਰਲੀ ਨੂੰ ਹੱਥ ਨਾ ਪਾਓ।
ਆ ਛੜਿਆਂ ਦਾ ਵੱਜੇ ਉਸਤਾਦ ਸੋਹਣੀਏ ਨੀ ਮੁੰਡਾ ਛੜਿਆਂ ਦਾ। ਆ ਛੜਿਆਂ ਦਾ ਵੱਜੇ ਉਸਤਾਦ ਸੋਹਣੀਏ ਨੀ ਮੁੰਡਾ ਛੜਿਆਂ ਦਾ ਨੀ। ਆ ਛੜੇ ਨਿੱਤ ਛਕਦੇ ਆ ਕਾਲਾ ਮਾਲ ਨੀ, ਛੱਤੋਂ ਪੈਰ ਰੱਖਦੇ ਆ ਅੱਖ ਲਾਲ ਨੀ। ਆ ਛੜੇ ਨਿੱਤ ਛਕਦੇ ਆ ਸੁੱਕਾ ਮਾਲ ਨੀ, ਛੱਤੋਂ ਪੈਰ ਰੱਖਦੇ ਆ ਅੱਖ ਲਾਲ ਨੀ। ਗੁੜ ਵਾਲੀ ਚਾਹ ਦੇ ਸ਼ੌਕੀਨ ਛੜੇ ਬੜੇ ਤਾਹੀਂ, ਗੀਜੇ ਵਿੱਚ ਰੱਖਦੇ ਆ ਡੱਬੀ ਨਾਲ ਨੀ। ਹੋਏ ਪਾ ਕੇ ਫਿਕਰਾਂ ਦਾ ਰੱਖੀਏ ਸ਼ਰਾਧ ਸੋਹਣੀਏ ਨੀ ਮੁੰਡਾ ਛੜਿਆਂ ਦਾ।
ਹਾਂ ਛੜਿਆਂ ਦਾ ਵੱਜੇ ਉਸਤਾਦ ਸੋਹਣੀਏ ਨੀ ਮੁੰਡਾ ਛੜਿਆਂ ਦਾ, ਆ ਛੜਿਆਂ ਦਾ ਵੱਜੇ ਉਸਤਾਦ ਸੋਹਣੀਏ ਨੀ ਮੁੰਡਾ ਛੜਿਆਂ ਦਾ ਨੀ। ਬਾਈ ਮਿਹਨਤ ਕਰੀ ਜਾਂਦੇ ਆ, ਹਜੇ ਆਪਦਾ ਚੈਨਲ ਲਾਇਆ ਹਰਸ਼ਾ ਗੋਮਟੀ ਵਾਲੇ ਦੇ ਨਾਂ ਤੇ। ਸਾਰਾ ਕੁਝ ਧੱਕੇ ਧੁੱਕੇ ਖਾ ਕੇ ਸਪੋਰਟ ਕਰਿਓ, ਤੁਹਾਡੇ ਏਰੀਏ ਦੇ ਬੱਚੇ ਆ।
ਬਾਈ ਕੁੱਤਾ ਖੁੱਲ ਗਿਆ, ਸਾਰੇ ਸਾਈਡ ਤੇ ਹੋ ਜਾਓ ਭਰਾ ਬਣ ਕੇ। ਬਾਈ ਪਾਕਿਸਤਾਨੀ ਪੁੜੀਆਂ ਛੱਡਣਾ ਵੀ ਨਹੀਂ ਇਹਨੇ।
ਕਿੰਦੇ ਹਲੋ,
ਬਾਈ ਕੁੱਤਾ ਖੁੱਲ ਗਿਆ, ਸਾਈਡ ਤੇ ਹੋ ਜਾਓ ਭਰਾ ਬਣ ਕੇ ਸਾਰੇ ਯਾਰ, ਸਾਈਡ ਤੇ ਹੋ ਜਾਓ।
ਪਰੇ ਹੋ ਜਾਓ ਯਾਰ, ਪਰੇ ਹੋ ਜਾਓ, ਪਰੇ ਹੋ ਜਾਓ। ਇੱਕ ਵਾਰ ਇਹਦੇ ਬ੍ਰੇਕਾਂ ਨਹੀਂ ਹੁੰਦੀਆਂ।
ਬਾਈ ਲਾ ਦਿਓ ਜਾਲਾ, ਉਹ ਲਾ ਦਿਓ, ਬੰਦ ਕਰ ਦਿਓ ਪੱਕਾ।
ਪਰੇ ਹੋ ਜਾਓ। ਪੰਜਾਬ ਸ਼ਿੰਗਾਰ ਕਿੰਦੇ ਜਦੋਂ ਲਿਜਾਣਾ ਮੈਨੂੰ ਦੱਸ ਦਿਓ ਪੱਕਾ। ਓਏ ਤੇਰੇ ਸਦਕੇ ਰਾਜੂ, ਰਾਜੂ ਸਰਪੰਚ ਦਾ ਆਏ ਹਾਏ ਬੜਾ ਉਹਦਾ ਆਪੇ ਸ਼ਿੰਗਾਰੀ ਆ। ਤਾੜੀ ਲਾਓ ਇਹਦੇ ਲਈ। ਪਰੇ ਹੋ ਜਾਓ, ਹੋਈ ਨਾ ਭੈਣ ਤੇ ਟਾਂਕੇ ਡੀਐਮਸੀ ਨਹੀਂ ਲੱਗਣੇ। ਪਰੇ ਹੋ ਜਾਓ, ਭੈ ਆਉਂਦਾ, ਭੈ ਆਉਂਦਾ ਪੂਰਾ। ਅੱਛਾ ਰਾਜੂ ਸਰਪੰਚ, ਪੰਜਾਬ ਸ਼ਿੰਗਾਰ ਸਾਨੂੰ ਫਿਰ ਮਾੜਾ ਜਿਹਾ ਦੋ ਆ ਗਿਆ ਪੰਜਾਬ, ਕਿਉਂਕਿ ਲੇਟ ਹੋ ਜਾਂਗੇ, ਦੂਰ ਬਹੁਤ ਜਾਣਾ। ਤੇ ਪੰਜਾਬ ਕਿੰਦੇ ਹੱਥ ਮਰਵਾਤਾ, ਜੇ ਤਿਆਰ ਆ, ਪੱਟੀ ਪੁੱਟੀ ਬੰਨ ਲਈਆਂ ਤਾਂ ਲਵਾਈਏ ਗੇੜਾ ਰਿੰਗ ਚ ਤੇ ਚੱਲੀਏ ਫਿਰ। ਹਾਂ ਕਰਾਉਣੇ। ਰਾਜੂ ਸਰਪੰਚ ਮੇਰੇ ਕੋਲ ਆਵੇ ਤੇ ਕਿੰਦਾ ਖੇੜੀ, ਰਾਜੂ ਸਰਪੰਚ ਤੇ ਕਿੰਦਾ ਖੇੜੀ ਟਰਾਲੀ ਚ ਆਉਣ ਦੋਨੇ ਜਾਣੇ।
ਬਾਈ ਦੋ ਮਿੰਟ ਐਂ ਕਦੋਂ ਕਰੀ ਜਾਂਦਾ ਯਾਰ, ਵੀਰ ਬਣ ਕੇ ਧੱਕਾ ਨਾ ਕਰੋ ਯਾਰ। ਤੁਹਾਡੇ ਕੋਲੇ ਆ ਨਾ ਬਾਬਾ ਜੀ, ਕੋਲੇ ਆ ਨਾ, ਵੀਰ ਬਣ ਕੇ ਦੋ ਮਿੰਟ ਯਾਰ ਏਦਾਂ ਨਾ ਕਰੋ। ਇਹ ਆਪਣਾ ਭਰਾ ਗਾ ਅਰਸ਼ ਕੁਮਟੀ ਵਾਲਾ, ਜਿਹਦਾ ਨਵਾਂ ਨਵਾਂ।